ਨੇ ਕੀਤਾ ਵੱਡਾ ਦਾਅਵਾ, ਅਗਲੇ ਸਾਲ ਨਹੀਂ ਆਣ ਦੇਵਾਂਗੇ ਹੜ੍ਹ, ਕਿਉਂਕਿ ਜੋ ਅੱਜ ਹਾਲਾਤ ਬਣੇ ਨੇ ਤਾਂ ਸਭ ਤੋਂ ਜ਼ਿਆਦਾ ਮਾਰ ਕਿਸਾਨਾਂ ਦੇ ਉੱਤੇ ਪਈ ਹੈ। ਅਮੀਰ ਤਾਂ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਤੇ ਬੈਠ ਜਾਂਦੇ ਨੇ, ਲੋਕ ਬੇਸ਼ੱਕ ਘਰਾਂ ਦੀਆਂ ਛੱਤਾਂ ਦੇ ਉੱਤੇ ਬੈਠ ਜਾਂਦੇ ਨੇ, ਨੌਕਰੀ ਪੇਸ਼ੇ ਵਾਲੇ ਦੋ ਦਿਨ ਡਿਊਟੀ ਤੇ ਨਹੀਂ ਜਾਣਗੇ, ਚਾਰ ਦਿਨ ਨਹੀਂ ਜਾਣਗੇ, ਪਰ ਕਿਸਾਨ ਜਿਹੜੇ ਨੇ ਉਹ ਫਸਲਾਂ ਬਰਬਾਦ ਹੋ ਕੇ ਉਹਨਾਂ ਦੀਆਂ ਜੋ ਉਹਨਾਂ ਦੇ ਦਰਦ ਨੇ ਉਹ ਦਰਦ ਉਹਨਾਂ ਤੋਂ ਵੱਧ ਹੋਰ ਕੋਈ ਨਹੀਂ ਸਮਝ ਸਕਦਾ। ਜਿਸ ਦੇ ਚੱਲਦਿਆਂ ਕਿਸਾਨਾਂ ਦੀ ਮਿਹਨਤ ਵੀ ਇੱਥੇ ਦੇਖਣ ਨੂੰ ਮਿਲਦੀ ਆ। ਤੁਸੀਂ ਬੰਨ੍ਹ ਦੀ ਗੱਲ ਕਰੀਏ, ਸਤਲੁਜ ਦਰਿਆ ਦੇ ਨੇੜੇ ਪਾੜ ਪਏ ਬੰਨ੍ਹ ਨੂੰ ਪੂਰਦੇ ਦੀ ਗੱਲ ਕਰੀਏ ਤਾਂ ਕਿਸਾਨ ਮਿਹਨਤ ਕਰ ਰਹੇ ਨੇ ਤੇ ਹੁਣ ਵੀ ਕਿਸਾਨਾਂ ਦੇ ਵੱਲੋਂ ਇਹ ਦਾਅਵਾ ਕਰ ਦਿੱਤਾ ਕਿ ਅਗਲੇ ਸਾਲ ਹੜ੍ਹ ਨਹੀਂ ਆਣ ਦੇਵਾਂਗੇ, ਕਿਉਂਕਿ ਇਸ ਵਾਰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਚਾਰ ਕਰੋੜ ਰੁਪਏ ਦੀ ਫਸਲ ਜਿਹੜੀ ਆ ਪਿੰਡ ਜੀਵਨ ਚੱਕ ਦੇ ਵਿੱਚ ਹੜ੍ਹਾਂ ਦੇ ਕਰਕੇ ਖਰਾਬ ਹੋ ਗਈ, ਕੱਚੇ ਕੋਠੇ ਘਰਾਂ ਦੇ ਡਿੱਗ ਗਏ, ਜਿਸ ਦੇ ਕਰਕੇ ਕਈ ਜ਼ਿੰਦਗੀਆਂ ਵੀ ਚਲੇ ਗਈਆਂ ਤੇ ਡੰਗਰਾਂ ਦਾ ਜਿਹੜਾ ਆ ਉਹ ਬੁਰਾ ਹਾਲ ਹੈ। ਡੰਗਰ ਪਸ਼ੂ ਜਿਹੜੇ ਨੇ ਉਹ ਪਾਣੀ ਦੇ ਵਿੱਚ ਅੱਖਾਂ ਦੇ ਸਾਹਮਣੇ ਜਿਹੜੇ ਵਹਿੰਦੇ ਹੋਏ ਨਜ਼ਰ ਆਏ ਨੇ ਲੋਕ। ਤਾਂ ਪਿੰਡ ਗਾਹਲੜੀ ਤੋਂ ਟੁੱਟੇ ਰਾਵੀ ਦਰਿਆ ਦੀ ਤੁਸੀਂ ਬੰਨ੍ਹ ਨੇ ਕਰੀਬ ਨੌਂ ਕਿਲੋਮੀਟਰ ਤੱਕ ਮਾਰ ਕੀਤੀ ਹੈ। ਜਿਹੜੀ ਆ ਤੁਸੀਂ ਬੰਨ੍ਹ ਨੇ ਜਿਹੜਾ ਕਹਿਰ ਮਚਾਇਆ ਉਹ ਨੌਂ ਕਿਲੋਮੀਟਰ ਤੱਕ, ਜਿਹੜੇ ਪਿੰਡ ਗਾਲੜੀ ਤੋਂ ਜਿਹੜਾ ਰਾਵੀ ਦਰਿਆ ਦੀ ਤੁਸੀਂ ਬੰਨ੍ਹ ਟੁੱਟਿਆ ਤਾਂ ਉਸ ਨੇ ਨੌਂ ਕਿਲੋਮੀਟਰ ਤੱਕ ਮਾਰ ਕੀਤੀ ਹੈ, ਜਿਸ ਦੇ ਕਰਕੇ ਬਹੁਤ ਵੱਡਾ ਨੁਕਸਾਨ ਜਿਹੜਾ ਪੰਜਾਬ ਦੇ ਲੋਕਾਂ ਨੂੰ ਝੱਲਣਾ ਪਿਆ। ਤੇ ਲੋਕ ਹੁਣ ਕਹਿ ਰਹੇ ਨੇ ਬਹੁਤ ਅਸੀਂ ਮੁਸੀਬਤਾਂ ਝੱਲੀਆਂ, ਜਿਹੜੇ ਫਸੇ ਹੋਏ ਨੇ ਹੜ੍ਹਾਂ ਦੇ ਵਿੱਚ ਬੇਸ਼ੱਕ ਜ਼ਿੰਦਗੀ ਉਹਨਾਂ ਦੀ ਦੁਬਾਰਾ ਤੋਂ ਸ਼ੁਰੂ ਹੋ ਜਾਵੇਗੀ, ਪਰ ਕਹਿੰਦੇ ਅਸੀਂ ਦਸ ਪੰਦਰਾਂ ਸਾਲ ਵੀਹ ਸਾਲ ਪਿੱਛੇ ਚਲੇ ਗਏ, ਦੁਬਾਰਾ ਤੋਂ ਸਾਨੂੰ ਜ਼ਿੰਦਗੀ ਸ਼ੁਰੂ ਕਰਨੀ ਪਵੇਗੀ। ਤਾਂ ਪਿੰਡ ਦੇ ਲੋਕਾਂ ਦੇ ਵੱਲੋਂ ਖੈਰ ਦਾਅਵਾ ਕਰ ਦਿੱਤਾ ਕਿ ਅਸੀਂ ਅਗਲੇ ਸਾਲ ਹੜ੍ਹ ਨਹੀਂ ਆਣ ਦੇਵਾਂ। ਕੀ ਕੁਝ
ਨੁਕਸਾਨ ਤੇ ਇਸ ਫਲੱਡ ਨੇ ਜਿਹੜੇ ਪੰਜ ਛੇ ਤੇ ਮਕਾਨ ਜਿਹੜੇ ਆ ਉਹਨਾਂ ਨੂੰ ਨੁਕਸਾਨ ਪਹੁੰਚਿਆ, ਉਹ ਡਿੱਗ ਗਏ ਆ। ਆਪਣੇ ਪਿੰਡ ਦੀ ਆਪਾਂ ਗੱਲ ਕਰਦੇ ਹਾਂ, ਬਾਕੀ ਬਾਕੀ ਪਿੰਡਾਂ 'ਚ ਵੀ ਇਹ ਨੁਕਸਾਨ ਹੈਗਾ। ਬਾਕੀ ਜਿਹੜੇ ਜਿਹੜੇ ਠੀਕ ਵੀ ਲੱਗਦੇ ਆ, ਪਾਣੀ ਜਿਹਨਾਂ ਦੇ ਆਲੇ ਦੁਆਲੇ ਪਾਣੀ ਪਿਆ, ਪਹਿਲੇ ਤਾਂ ਸਾਰੇ ਪਿੰਡ ਦੇ ਘਰਾਂ 'ਚ ਤਕਰੀਬਨ ਪਾਣੀ ਮਤਲਬ ਫਿਰਿਆ ਹੀ ਆ। ਜੇ ਕੋਈ ਰਹਿ ਵੀ ਗਏ ਆ, ਨਹੀਂ ਵੀ ਚੜਿਆ, ਤਾਂ ਵੀ ਉਹਨਾਂ ਦੇ ਆਲੇ ਦੁਆਲੇ ਪਾਣੀ ਸੀ, ਉਹਨਾਂ ਦੇ ਫਰਸ਼ ਬਹਿ ਗਏ, ਮਕਾਨ ਜਿਹੜੇ ਆ ਉਹਨਾਂ ਨੂੰ ਦਰੇੜਾਂ ਆ ਗਈਆਂ। ਔਰ ਆਉਣ ਵਾਲੇ ਟਾਈਮ ਵਾਸਤੇ ਜਦੋਂ ਧੁੱਪਾਂ ਲੱਗਣੀਆਂ ਨੇ ਉਹਨਾਂ 'ਚ ਹੋਰ ਵੀ ਮਤਲਬ ਦਰੇੜਾਂ ਜਿਹੜੀਆਂ ਉਹ ਭਾਰੀਆਂ ਹੋ ਜਾਣੀਆਂ, ਨੁਕਸਾਨ ਜਿਹੜਾ ਇਹ ਹੋਇਆ। ਬਾਕੀ ਜਿਹੜਾ ਚਾਰੇ ਦਾ ਪਸ਼ੂਆਂ ਦਾ ਨੁਕਸਾਨ ਹੈ ਉਹ ਹੋਇਆ। ਗਾਰ ਜਿਹੜੀ ਹੈ ਮੀਂਹ ਨਾਲ ਇਹ ਮਿੱਟੀ ਬਹੁਤ ਜ਼ਿਆਦਾ ਇਹ ਘਰਾਂ ਦੇ ਵਿੱਚ ਵੜ ਗਈ ਹੈ, ਉਹਦੇ ਨਾਲ ਆਮ ਮਨੁੱਖਾਂ ਦੇ ਔਰ ਜਾਨਵਰਾਂ ਦੇ ਜਿਹੜੇ ਪੈਰ ਤੱਕ ਹੈ ਉਹ ਜਿਹੜੇ ਗਲ ਗਏ ਆ, ਉਹਨਾਂ ਨੂੰ ਡਾਕਟਰੀ ਸਹਾਇਤਾ ਦੀ ਲੋੜ ਹੈ। ਔਰ ਜਿਹੜਾ ਪਾਣੀ ਆਉਣ ਦਾ ਮੇਨ ਕਾਰਨ ਪਿੱਛੋਂ ਧੁੱਸੀ ਬੰਨ੍ਹ ਜਿਹੜੇ ਮਜ਼ਬੂਤ ਨਹੀਂ ਸੀ, ਜਿਹੜੀ ਉਹਨਾਂ ਦੀ ਰਿਪੇਅਰ ਨਹੀਂ ਹੋਈ, ਉਹ ਟੁੱਟ ਗਏ। ਅਗਲੇ ਪਾਸੇ ਸੜਕਾਂ ਦਾ ਨਿਕਾਸ ਨਹੀਂ ਹੈਗਾ, ਸੜਕਾਂ ਉੱਚੀਆਂ ਨੇ ਤੇ ਉਹਨਾਂ ਵਿੱਚ ਪ੍ਰਬੰਧ ਨਿਕਾਸੀ ਦਾ ਜਿਹੜਾ ਨਹੀਂ ਹੈਗਾ ਪੁਲੀਆਂ ਦਾ, ਇਹਦੇ ਕਰਕੇ ਜ਼ਿਆਦਾ ਜਿਹੜਾ ਇਹ ਨੁਕਸਾਨ ਹੈ ਇਹ ਪਿੰਡਾਂ ਨੂੰ ਝੱਲਣਾ ਪਿਆ। ਸਾਡੇ ਪਿੰਡ ਵੀ, ਹੋਰ ਵੀ ਜਿਹੜੇ ਪਿੰਡ ਆ, ਸਾਰਿਆਂ ਨੂੰ ਇਹ ਝੱਲਣਾ ਪਿਆ, ਇਹ ਨੁਕਸਾਨ ਹੈ ਹੀ ਆ।
ਫਸਲ ਤੇ ਹੈ ਹੀ ਹੈ ਨੁਕਸਾਨ। ਫਸਲ ਤੇ ਦੇਖੋ, ਅਜੇ ਪਾਣੀ 'ਚ ਫਸਲ ਡੁੱਬੀ ਹੋਈ ਹੈ। ਕਮਾਦ ਦੀ ਫਸਲ ਜਿਹੜੀ ਹੈਗੀ ਆ ਉਹ ਉੱਪਰ ਦਿਖਾਈ ਦੇ ਰਹੀ ਹੈ, ਬਾਕੀ ਜਿਹੜੇ ਝੋਨੇ ਆ ਉਹ ਡੁੱਬੇ ਹੋਏ ਆ, ਹੁਣ ਥੋੜੇ ਥੋੜੇ ਉੱਪਰ ਨੰਗੇ ਹੋਣ ਲੱਗੇ ਆ। ਪਰ ਲੇਕਿਨ ਅਨੁਮਾਨ ਹੈ ਵੀ ਘੱਟੋ ਘੱਟ ਪੰਜਾਹ ਪਰਸੈਂਟ ਤੇ ਹੈ ਹੀ। ਚਾਰਾ ਹੈ ਹੀ ਨਹੀਂ, ਚਾਰਾ ਇਸ ਟਾਈਮ ਹੈ ਹੀ ਨਹੀਂ ਇਸ ਪਿੰਡਾਂ, ਸਾਡੇ ਪਿੰਡਾਂ 'ਚ ਤੇ ਲੱਗ ਛਾਗੇ ਹੈ ਨਹੀਂ। ਬਾਕੀਆਂ ਦਾ ਵੀ ਇਹੋ ਹੀ ਹਾਲ ਹੈ, ਕਿਉਂ ਜਿਹੜਾ ਹਰਾ ਚਾਰਾ ਸੀ ਉਹਨਾਂ ਦੇ ਵਿੱਚ ਫਲੱਡ ਦਾ ਪਾਣੀ ਪੈ ਗਿਆ, ਮਿੱਟੀ ਵਾਲਾ ਪਾਣੀ ਸੀ ਦੂਸ਼ਿਤ, ਉਹਨੇ ਪੂਰਾ ਉਹਨੂੰ ਤਹਿਸ ਨਹਿਸ ਕਰਤਾ, ਹਰਾ ਚਾਰਾ ਹੈ ਨਹੀਂ। ਜਿਹੜੀ ਸ਼- ਸ਼ੈੱਡਾਂ ਦੇ ਵਿੱਚ ਲੱਗੀ ਸੀ ਉਹ ਗਿੱਲੀ ਹੋ ਗਈ। ਪਸ਼ੂ ਪਸ਼ੂ ਧਨ ਦੀ ਜਿਹੜੀ ਆ ਉਹ ਜ਼ਰੂਰੀ ਹੈ ਕਿਸਾਨ ਵਾਸਤੇ। ਪਸ਼ੂ ਧਨ ਜਿੰਨਾ ਅਹ, ਆਦਮੀ ਆਪਣੀਆਂ ਜਾਨਾਂ ਵਾਸਤੇ ਸਾਨੂੰ ਫਿਕਰ ਹੈ, ਓਨਾ ਪਸ਼ੂਆਂ ਦਾ ਵੀ ਫਿਕਰ ਹੈ ਕਿ ਉਹਨਾਂ ਤੋਂ ਅਸੀਂ ਦੁੱਧ ਅਹ, ਲਈਦਾ, ਜਿਹਦੇ ਨਾਲ ਪਰਿਵਾਰ ਦਾ ਮਾਲੀ ਵੀ ਜਿਹੜੀ ਹੈ ਸਹਾਇਤਾ ਹੁੰਦੀ ਆ ਤੇ ਪੀਣ ਦੇ ਵੀ ਅਹ, ਕੰਮ ਆਉਂਦਾ, ਆਪਣੇ ਵੀ ਆਸੇ-ਪਾਸੇ ਵਾਲਿਆਂ ਦੇ ਵੀ। ਇਹ ਕਰਕੇ ਉਹਨਾਂ ਦੀ ਸੇਫਟੀ ਜਿਹੜੀ ਆ, ਕੁਝ ਪਸ਼ੂ ਬਹੁਤ ਜ਼ਿਆਦਾ ਜਿਹੜੇ ਪਸ਼ੂ ਦਰਿਆ ਦੇ ਲਾਗੇ ਛਾਗੇ ਨੀਵੇਂ ਥਾਂ ਤੇ ਉਹ ਰੁੜ ਵੀ ਗਏ, ਜਿਹੜੇ ਅੱਗੇ ਜਾ ਕੇ ਕਿਤੇ ਲੱਗੇ ਆ ਜਾਂ ਪਾਕਿਸਤਾਨ ਚਲ ਗਏ ਜਾਂ ਕਿੱਦਾਂ ਵੀ, ਉਹ ਜਿਹੜੇ ਹੈਵੀ ਆ ਉਹਨਾਂ ਦੇ ਵੀ, ਉਹਨਾਂ ਨੂੰ ਵੀ ਬਿਮਾਰੀ ਦਾ ਖਤਰਾ, ਕਿਉਂ ਪਾਣੀ ਜਿਹੜਾ ਸਾਡਾ ਦੂਸ਼ਿਤ ਹੈ, ਪਾਣੀ ਨਹੀਂ ਪੀਣ ਯੋਗ, ਪਸ਼ੂ ਵੀ ਉਹੀ ਪਾਣੀ ਪੀਂਦੇ ਆ ਤੇ ਪੀਂਦੇ ਨਹੀਂ ਪਾਣੀ, ਉਹ ਘੱਟ ਪਾਣੀ ਪੀਣ ਰਹੇ ਆ, ਉਹ ਸਮੈਲ ਕਰਕੇ ਜਾਂ ਗੰਦੇ ਕਰਕੇ ਉਹਨਾਂ ਦੇ ਫਿਰ ਮੂੰਹ ਖੁਰ ਦੀ ਬਿਮਾਰੀ, ਫਿਰ ਪੈਰ ਗਲਣ ਦੀ, ਆਪਣੇ ਆਦਮੀਆਂ ਦੇ ਵੀ ਪੈਰ ਜਦੋਂ ਆਪਾਂ ਖੇਤ 'ਚ ਜਾਂਦੇ ਆ ਜਾਂ ਗਾਰ ਦੇ ਵਿੱਚ ਪੈਰ ਗਲਦੇ ਆ। ਇਹ ਕਰਕੇ ਸਰਕਾਰ ਨੂੰ ਇਹ ਡਾਕਟਰੀ ਸਹਾਇਤਾ ਵੱਲ ਵੀ ਖਿਆਲ ਕਰਨਾ ਚਾਹੀਦਾ।
ਮੈਂ ਦਲਵੀਰ ਸਿੰਘ ਜੀਵਨ ਚੱਕ ਤੋਂ। ਮੈਂ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਵੀ ਸਾਡਾ ਕਿਸਾਨ ਯੂਨੀਅਨ ਦਾ ਘਿਰਾਓ ਸੀ ਸੀਐਮ ਸਾਹਿਬ ਦਾ ਗੰਨੇ ਦੇ ਖਾਤੇ 'ਚ, ਕੁਛ ਕਾਰਨਾਂ ਕਰਕੇ, ਹੜ੍ਹ ਕਰਕੇ ਉਹ ਨਹੀਂ ਹੋ ਸਕਿਆ। ਤੇ ਮੇਰੀ ਭਗਵੰਤੇ ਨੂੰ ਇਹੋ ਹੀ ਅਪੀਲ ਹੈ ਵੀ ਆ ਜਿਹੜੇ ਗੰਨੇ ਦਾ ਚਾਰ ਸੌ ਕਰੋੜ ਰੁਪਈਆ ਦੇਣਾ, ਤੁਰੰਤ ਹਫ਼ਤੇ ਦੇ ਅੰਦਰ ਅੰਦਰ ਅਦਾ ਕਰੇ, ਨਹੀਂ ਤੇ ਆਉਣ ਵਾਲੇ ਸਮੇਂ 'ਚ ਗੰਭੀਰ ਫੈਸਲੇ ਲਏ ਜਾਣਗੇ। ਤੇ ਚੰਡੀਗੜ੍ਹ ਜਾ ਕੇ ਜੇ ਸੰਯੁਕਤ ਕਿਸਾਨ ਮੋਰਚਾ ਫੈਸਲਾ ਲਏ ਨੇ, ਇਹਦੇ ਇਕਾਹਠ ਰੁਪਈਏ ਚੌਦਾਂ ਜਨਵਰੀ ਤੋਂ ਬਾਅਦ ਇਹਨਾਂ ਸਰਕਾਰ ਨੇ ਪਾਏ ਨਹੀਂ ਆ। ਜੇ ਉਹ ਵੀ ਦਿੰਦੀ ਆ ਤੇ ਦੂਜੀ ਪੇਮੈਂਟ ਵੀ ਜਿਹੜੀ ਸਰਕਾਰੀ ਮਿੱਲਾਂ ਦੀ ਆ, ਟੋਟਲ ਪੇਮੈਂਟ ਆ, ਉਹ ਵੀ ਫਰਵਰੀ ਮਹੀਨੇ ਤੋਂ ਬਾਅਦ ਇਹਨਾਂ ਦਿੱਤੀ ਨਹੀਂ ਆ। ਡੇਢ ਮਹੀਨੇ ਦੀ ਉਹ ਪੇਮੈਂਟ ਆ, ਚਾਰ ਸੌ ਕਰੋੜ ਰੁਪਈਆ ਟੋਟਲ ਟੋਟਲ ਸਾਡਾ ਗੰਨਾ ਏਰੀਆ। ਜੇ ਉਹਨਾਂ ਨੂੰ ਪੇਮੈਂਟ ਦੇ ਦਿੰਦੀ ਆ, ਆਉਣ ਵਾਲੇ ਸਮੇਂ 'ਚ ਜੇ ਸੌਖੇ ਦਿਨ ਇੱਕ ਮਹੀਨਾ ਹੋਰ ਕੱਢ ਸਕਦੇ ਆ। ਪੰਜ ਮਹੀਨੇ ਗੰਨਾ ਹੋ ਗਿਆ ਇਹਨਾਂ ਨੂੰ ਵੇਚਿਆਂ ਨੂੰ, ਅਜੇ ਤੱਕ ਉਹ ਪੇਮੈਂਟ ਨਹੀਂ ਦਿੱਤੀ ਇਹਨਾਂ। ਅੱਜ ਰਾਤ ਇਹਨਾਂ ਕੀ ਦੇਣਾ, ਇਹ ਸਾਡੇ ਗੰਨੇ ਦੇ ਪੈਸੇ ਦੇ ਦੇਣ ਤੇ ਅਸੀਂ ਸੌਖੇ ਹੋ ਜਾਵਾਂਗੇ। ਚਾਰ ਸੌ ਕਰੋੜ ਰੁਪਈਆ ਥੋੜਾ ਨਹੀਂ ਹੈ। ਇਹਨਾਂ ਕੋਲ ਅਸੀਂ ਮੁਆਵਜ਼ਾ ਨਹੀਂ ਮੰਗਦੇ, ਸਾਡੇ ਹੱਕ ਹੀ ਸਾਨੂੰ ਦੇ ਦੇਣ ਤੇ ਬੜੀ ਬਹਾਦਰੀ ਹੈ।
ਗੁਰਵਿੰਦਰ ਸਿੰਘ ਗੁਰਦਾਸਪੁਰ ਤੋਂ ਜੀ, ਪਿੰਡ ਸਾਡਾ ਜੀਵਨ ਚੱਕ ਹੈ। ਜਦੋਂ ਸਰਕਾਰਾਂ ਨਹੀਂ ਕਿਸੇ ਦੀ ਗੱਲ ਸੁਣਦੀਆਂ, ਉਹਨਾਂ ਦੇ ਜ਼ਰੀਏ ਉਹ ਆਪਣਾ ਮੀਡੀਆ 'ਚ ਜਾਂਦੀ ਹੈ। ਗੱਲ ਜੇ ਚੱਲ ਰਹੀ ਹੈ ਗੁਰਦਾਸਪੁਰ 'ਚ ਇਸ ਮੌਕੇ ਇੱਕੋ ਹੀ ਵਿਸ਼ੇ ਤੇ ਚੱਲ ਰਹੀ ਹੈ, ਉਹ ਹੈ ਫਲੱਡ। ਫਲੱਡ ਕਿਉਂ ਆਏ, ਕੋਈ ਕਹਿੰਦਾ ਕਿਉਂ ਆਏ ਤੇ ਕਿਉਂ ਨਹੀਂ ਹੀ ਆਉਣੇ ਚਾਹੀਦੇ। ਇਹ ਵੱਖ-ਵੱਖ ਨਜ਼ਰੀਇਆਂ ਦੀ ਗੱਲ ਹੈ, ਜਿਸ ਨਜ਼ਰੀਏ ਨਾਲ ਕੋਈ ਦੇਖਦਾ ਉਸ ਮੁਤਾਬਕ ਵਿਚਾਰ ਕਰਦਾ, ਪਰ ਅਸਲੀ ਸੋਚ ਕੀ ਹੈ ਇਹਦੇ ਮਗਰ, ਕਾਰਨ ਕੀ ਹੈ, ਮਕਸਦ ਕੀ ਹੈ? ਸਾਡੇ ਨਜ਼ਰੀਏ ਮੁਤਾਬਕ ਜਿਹੜੀ ਜਿਸ ਯੁੱਗ 'ਚ ਹੀ ਪ੍ਰਵੇਸ਼ ਹੋ ਗਿਆ, ਜਿਹਨੂੰ ਟੈਕਨੀਕਲ ਯੁੱਗ, ਟੈਕਨੀਕ ਯੁੱਗ, ਟੈਕਨੋਲੋਜੀ ਯੁੱਗ ਕਿਹਾ ਜਾਂਦਾ, ਜਿਸ ਨਾਲ ਦਿਮਾਗ ਨੂੰ ਵਿਕਸਿਤ ਹੋ ਕੇ ਕਈ ਚੀਜ਼ਾਂ ਦੇ, ਉਹ ਭਾਵੇਂ ਉਹ ਮੈਡੀਸਨ ਹੈ, ਭਾਵੇਂ ਹੈਲਥ ਹੈ, ਬਹੁਤ ਤਰੱਕੀ ਹੋਈ ਹੈ ਤੇ ਉਹਦੇ ਨਤੀਜੇ ਵੀ ਦਿਖਾਈ ਦੇ ਰਹੇ ਨੇ। ਤੇ ਜੇ ਆਪਾਂ ਆਪਣੇ ਹਿੰਦੁਸਤਾਨ ਦੀ ਵੀ ਗੱਲ ਕਰ ਲਈਏ, ਇੱਥੇ ਬਹੁਤ ਇੰਟੈਲੀਜੈਂਟ ਲੋਕ ਨੇ, ਦਿਮਾਗੀ ਤੌਰ ਤੇ ਬੜੇ ਚੰਗੇ ਨੇ, ਪਰ ਕਾਰਨ ਕੀ ਬਣਿਆ ਫਲੱਡ ਦਾ? ਰੌਲਾ ਇਹ ਹੈ ਕਿਉਂਕਿ ਇਹਨੂੰ ਲੋਕਾਂ ਨੇ ਫਲੱਡ ਦੇ ਵਿੱਚ ਕੌਨਫੀਡੈਂਸ ਨਾਲ ਉਹਦਾ ਮੁਕਾਬਲਾ ਤੇ ਕਰ ਲਿਆ, ਪਰ ਕਾਰਨ ਸਰਕਾਰਾਂ ਦੀ ਬੇਰੁਖੀ, ਸਰਕਾਰਾਂ ਦੀ ਆਪਸ ਲੜਾਈ, ਇੱਕ ਦੂਜੇ ਪ੍ਰਤੀ ਦੋਸ਼ ਮੰਨਣੇ, ਆਪਣੀ ਜ਼ਿੰਮੇਵਾਰੀਆਂ ਤੋਂ ਭੱਜਣਾ, ਉਹਦਾ ਮੇਨ ਕਾਰਨ ਇਹ ਸੀ। ਤੇ ਲੋਕਾਂ ਨੇ ਸਾਬਤ ਕਰਤਾ ਵੀ ਇਹ ਲੋਕ ਹੀ ਅੱਗੇ ਆਣਗੇ ਤੇ ਕਰਨਗੇ। ਇਹ ਫਲੱਡ ਜਿਹੜਾ ਗੁਰਦਾਸਪੁਰ ਦਾ, ਇਹ ਜਾਣਬੁੱਝ ਕੇ ਦਾ ਆਇਆ, ਉਹ ਭਾਵੇਂ ਸੈਂਟਰ ਦੀ ਸਰਕਾਰ ਹੈ ਚਾਹੇ ਪੰਜਾਬ ਦੀ ਸਰਕਾਰ ਹੈ, ਇਹ ਬਚ ਸਕਦੇ ਸੀਗੇ, ਇਹਦਾ ਨੁਕਸਾਨ ਨਹੀਂ ਹੋ ਸਕਦਾ, ਲੋਕ ਸੇਫ ਸਿਕਿਉਰ ਰਹਿ ਸਕਦੇ ਸੀ। ਬਹੁਤ ਜ਼ਿਆਦਾ ਲੋਕ ਰੁੜਦੇ ਰਹੇ, ਲੋਕਾਂ ਨੇ ਆਪਣੀ ਜਾਨਾਂ ਨੂੰ ਜੋਖਮ ਚ ਪਾ ਕੇ ਉਹਨਾਂ ਨੂੰ ਬਚਾਇਆ, ਮੁੰਡਿਆਂ ਨੇ ਕਿਸ਼ਤੀਆਂ ਲਿਆਂਦੀਆਂ, ਉਹਨਾਂ ਨਾਲ ਲੋਕ ਬਚਾਏ। ਇਹਦਾ ਇੱਕੋ ਹੀ ਹੱਲ ਹੈ ਜਿਹੜਾ ਸਾਨੂੰ ਸੋਚਣਾ ਚਾਹੀਦਾ ਇਸ ਮੌਕੇ, ਉਹ ਹੱਲ ਹੈ ਧੁੱਸੀ ਬੰਨ੍ਹ। ਜਿਤਨਾ ਸੈਂਟਰ ਸਰਕਾਰ ਹੈ ਚਾਹੇ ਪੰਜਾਬ ਸਰਕਾਰ ਹੈ, ਇਹਨਾਂ ਨੇ ਪ੍ਰੋਜੈਕਟ ਲਏ ਹੋਏ ਆ, ਕੋਈ ਭਾਰਤਮਾਲਾ ਪ੍ਰੋਜੈਕਟ ਹੈ, ਕੋਈ ਕਹਿੰਦੇ ਵਿਕਾਸ ਦਾ ਗਲੀਆਂ ਨਾਲੀਆਂ ਦਾ ਪ੍ਰੋਜੈਕਟ ਹੈ। ਇਹਨਾਂ ਨਾਲੋਂ ਜ਼ਿਆਦਾ ਜ਼ਰੂਰੀ ਇਹ ਹੈ ਜਿੱਥੇ ਲੋਕਾਂ ਦੀ ਪਹਿਲਾਂ ਸੇਫਟੀ ਤੇ ਸਿਕਿਉਰਿਟੀ, ਜਾਨ ਤੇ ਮਾਲ, ਇਹ ਤੇ ਫਸਲ, ਤਿੰਨ ਚੀਜ਼ਾਂ, ਤਿੰਨਾਂ ਚੀਜ਼ਾਂ ਦਾ ਹੀ ਇਹਨੇ ਨੁਕਸਾਨ ਕੀਤਾ। ਲੋਕਾਂ ਦੀ ਜਾਨ ਦਾ ਵੀ ਖਤਰਾ ਹੋਇਆ, ਫਸਲਾਂ ਦਾ ਵੀ ਨੁਕਸਾਨ ਹੋਇਆ, ਘਰਾਂ ਦਾ ਵੀ, ਆਰਥਿਕ। ਹੱਲੇ ਦਾ ਮੇਨ ਹੱਲ ਇੱਕੋ ਹੀ ਹੱਲ ਹੈ ਤੇ ਸੱਚਾਈ ਵੀ ਆ, ਹੱਲ ਹੈ ਧੁੱਸੀ ਬੰਨ੍ਹ, ਜਿਹੜਾ ਲੋਕਾਂ ਨੇ ਫੈਸਲਾ ਕਰ ਲਿਆ ਵੀ ਸਰਕਾਰਾਂ ਅਸਮਰੱਥ ਨੇ। ਜਦੋਂ ਸਰਕਾਰਾਂ ਕਿਸੇ ਚੀਜ਼ ਦੇ ਅਸਮਰੱਥ ਹੋਏ ਨਾ, ਉੱਥੋਂ ਦੇ ਲੋਕ ਤਾਂ ਤਾਕਤਵਰ ਹੁੰਦੇ ਆ। ਇਹਨੂੰ ਸੰਘਰਸ਼ ਨਿਕਲਦਾ ਹੀ ਉੱਥੋਂ ਆ, ਸ਼ਕਤੀ ਉੱਥੋਂ ਜ਼ਿਆਦਾ ਹੁੰਦੀ ਆ। ਲੋਕਾਂ ਨੇ ਦੇਖਿਓ ਅਗਲੀ ਵਾਰ ਨੂੰ ਇਹ ਬੰਨ ਇੱਥੋਂ ਪਾਣੀ ਛੱਡ ਕੇ ਪਾਣੀ ਦਾ ਇੰਚ ਵੀ ਨਹੀਂ ਸਿੰਮਣ ਦੇਣਾ। ਇਹ ਇੱਕ ਪ੍ਰਣ ਕਰ ਲਿਆ, ਇਹ ਸਾਡਾ ਸੰਕਲਪ ਵੀ ਹੈ ਵੀ ਇਹ ਲੋਕਾਂ ਦੀ ਜਾਨ ਬਚਾਉਣੀ ਆ, ਹੜ੍ਹ ਕਰਕੇ ਨਹੀਂ ਜਾਏਗੀ, ਹੜ੍ਹ ਕਰਕੇ ਉਹਦਾ ਨੁਕਸਾਨ ਨਹੀਂ ਹੋਏਗਾ ਫਸਲਾਂ ਦਾ, ਹੋਰ ਕਰ ਕੋਈ ਹੋ ਸਕਦਾ। ਅਸੀਂ ਉਹ ਧੁੱਸੀ ਬੰਨ੍ਹ ਨੂੰ ਵਧੀਆ ਤਰੀਕੇ ਨਾਲ ਬਣਾਵਾਂਗੇ, ਇੱਕ ਇੱਕ ਰੁਪਈਆ ਇਕੱਠਾ ਕਰਕੇ ਉਹਦਾ ਸਹੀ ਤਰੀਕੇ ਨਾਲ ਉਹਦੀ ਵਰਤੋਂ ਕਰਕੇ ਇਹ ਧੁੱਸੀ ਬੰਨ੍ਹ ਤੋਂ ਪਾਣੀ ਨਹੀਂ ਖਿਸਕੇਗਾ, ਇੱਧਰ ਨੂੰ ਆਏਗਾ। ਇਹ ਸਾਡਾ ਪ੍ਰਣ ਸੰਕਲਪ ਹੈ। ਇੰਨੇ।
ਤਾਂ ਤੁਸੀਂ ਸੁਣਿਆ ਪਿੰਡ ਦੇ ਲੋਕਾਂ ਦੇ ਵੱਲੋਂ, ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਇਸ ਇਲਾਕੇ ਨੂੰ ਮਾਰ ਪੈਂਦੀ ਹੈ ਤਾਂ ਧੁੱਸੀ ਬੰਨ੍ਹ ਦੀ ਮਾਰ ਪੈਂਦੀ ਹੈ। ਤਾਂ ਕਹਿੰਦੇ ਅਸੀਂ ਧੁੱਸੀ ਬੰਨ੍ਹ ਤੇ ਪੱਕੇ ਕੋਕੇ ਜੜ ਦੇਵਾਂਗੇ, ਪੱਕੇ ਕਰ ਦੇਵਾਂਗੇ ਇਹ ਬੰਨ੍ਹ, ਤਾਂ ਜੋ ਪਾਣੀ ਇਸ ਧੁੱਸੀ ਬੰਨ੍ਹ ਨੂੰ ਪਾਰ ਨਾ ਕਰ ਸਕੇ, ਪਾੜ ਨਾ ਪੈ ਸਕੇ ਤੇ ਲੋਕਾਂ ਦਾ ਇੰਨਾ ਵੱਡਾ ਨੁਕਸਾਨ ਅਸੀਂ ਹੁਣ ਦੁਬਾਰਾ ਨਹੀਂ ਹੋਣ ਦੇਵਾਂਗੇ। ਖੈਰ, ਚੰਗੀ ਗੱਲ ਹੈ ਜੇਕਰ ਨੁਕਸਾਨ ਨਾ ਹੋਵੇ, ਕਿਉਂਕਿ ਨੁਕਸਾਨ।